ਓ ਪਾਪ ਪੁੰਨ ਨੀ ਜਿੰਦੜੀਏ ਤੇਰੇ ਤੱਕੜੀ ਚ ਤੋਲੇ ਜਾਣਗੇ। ਪਾਪ ਪੁੰਨ ਨੀ ਜਿੰਦੜੀਏ ਤੇਰੇ ਤੱਕੜੀ ਚ ਤੋਲੇ ਜਾਣਗੇ।
ਪਾਪ ਪੁੰਨ ਨੀ ਜਿੰਦੜੀਏ ਤੇਰੇ ਤੱਕੜੀ ਚ ਤੋਲੇ ਜਾਣਗੇ। ਪਾਪ ਪੁੰਨ ਨੀ ਜਿੰਦੜੀਏ ਤੇਰੇ ਤੱਕੜੀ ਚ ਤੋਲੇ ਜਾਣਗੇ। ਪਾਪ ਪੁੰਨ ਨੀ ਜਿੰਦੜੀਏ ਤੇਰੇ ਤੱਕੜੀ ਚ ਤੋਲੇ ਜਾਣਗੇ। ਪਾਪ ਪੁੰਨ ਨੀ ਜਿੰਦੜੀਏ ਤੇਰੇ ਤੱਕੜੀ ਚ ਤੋਲੇ ਜਾਣਗੇ।
ਬੋਲੋ ਸਾਰੀ ਸੰਗਤ। ਪਾਪ ਪੁੰਨ ਨੀ ਜਿੰਦੜੀਏ। ਪਾਪ ਪੁੰਨ ਨੀ
ਤੋਲੇ ਜਾਣਗੇ।
ਓ ਪਾਪ ਪੁੰਨ ਨੀ ਜਿੰਦੜੀਏ ਤੇਰੇ। ਸੁਣ ਲੈ ਨੀ ਜਿੰਦੜੀਏ, ਹੁਣ ਨਾਮ ਨਹੀਂ ਨਾ ਜਪਦੀ। ਹੁਣ ਕਹਿਣਾ ਬੁਰਿਆਈ ਕਰ ਲੋ, ਨਿੰਦਿਆ ਚੁਗਲੀ ਕਰ ਲੋ, ਕਿਹੜਾ ਕੋਈ ਸੁਣਦਾ ਹੈ? ਜਿਹਦੀ ਕਰਦਾ ਹੈ ਉਹ ਨਹੀਂ ਸੁਣਦਾ, ਪਰ ਜਿਹਦਾ ਪੈਦਾ ਕੀਤਾ ਉਹ ਤਾਂ ਸੁਣੀ ਜਾਂਦਾ ਹੈ। ਆਖੋ ਸਤਨਾਮ ਸ਼੍ਰੀ ਇਹ ਸਮਾਂ ਆ ਜਾਣਾ ਹੈ ਸਾਧ ਸੰਗਤ ਜੀ, ਇੱਥੇ ਸੰਸਾਰ ਵੀ ਤੇਰਾ ਬੁਰਾ ਹਾਲ ਹੁੰਦਾ ਵੇਖੇਗਾ।
ਵਾਹਿਗੁਰੂ ਜੀ।
ਜਿਹੜਾ ਨਰਕ ਸੁਰਗ ਅੱਗੇ ਨੇ, ਉਹ ਤਾਂ ਅੱਗੇ ਹੀ ਨੇ, ਉਹ ਤਾਂ ਉਹਨੇ ਹੀ ਵੇਖਣਾ ਜਿਹਨੇ ਇੱਥੋਂ ਅੱਖਾਂ ਬੰਦ ਕਰਕੇ ਜਾਣਾ। ਇੱਥੇ ਫਿਰ ਸਾਰਾ ਸੰਸਾਰ ਵੀ ਵੇਂਹਦਾ ਹੈ। ਇੱਥੇ ਸਾਰਾ ਸੰਸਾਰ ਹੀ ਫਿਰ ਤੇਰੇ ਉਹ ਦਰਸ਼ਨ ਕਰੇਗਾ, ਵੇਖੇਗਾ, ਆਹ ਵੇਖੋ ਇਹਦੇ ਪਾਪ ਅੱਗੇ ਆ ਗਏ। ਤੇ ਇਸ ਕਰਕੇ ਕਹਿੰਦੇ ਕਮਾਈ ਕਰ ਲੈ, ਉੱਥੇ ਦਰਗਾਹ ਦੇ ਵਿੱਚ ਪਾਪ ਤੇ ਪੁੰਨ ਤੋਲੇ ਜਾਣੇ, ਤੇ ਕਿਤੇ ਪਾਪਾਂ ਦਾ ਭਾਰ ਵਧ ਨਾ ਜਾਏ। ਆਖੋ ਸਤਨਾਮ ਸ਼੍ਰੀ ਜੇ ਥੋੜਾ ਜਿਹਾ ਵੀ ਤੇਰਾ ਪੁੰਨ ਹੋਇਆ ਤੇ ਤੂੰ ਬਚ ਜਾਏਗਾ, ਜੇ ਕੀਤੇ ਹੀ ਪਾਪ ਹੈ ਤੇ ਫਿਰ ਬਚਣਾ ਕਾਹਦਾ ਹੈ?
ਵਾਹਿਗੁਰੂ ਜੀ।
ਆਖੋ ਸਤਨਾਮ। ਫਿਰ ਬਚਣਾ ਕਾਹਦਾ ਹੈ ਭਾਈ? ਇਸੇ ਕਰਕੇ ਪੜ੍ਹ ਲਓ, ਜਿੰਦੜੀ ਨੂੰ ਆਖਿਆ ਕਰੋ, ਨੀ ਜਿੰਦੇ ਮੇਰੀਏ, ਤੂੰ 25 ਸਾਲ ਦੀ ਹੋ ਗਈ, 50 ਦੀ ਹੋ ਗਈ, 75 ਦੀ ਹੋ ਗਈ, 100 ਵੀ ਬੰਨੇ ਲੱਗਣ ਵਾਲਾ ਹੈ, ਤੇ ਹਜੇ ਤੈਨੂੰ ਖਿਆਲ ਨਹੀਂ ਆਇਆ ਨਾਮ ਜਪਣ ਦਾ। ਪਾਪ ਪੁੰਨ ਨੀ ਜਿੰਦੜੀਏ ਤੇਰੇ ਤੱਕੜੀ ਚ ਤੋਲੇ ਜਾਣਗੇ। ਪਾਪ ਪੁੰਨ ਨੀ ਜਿੰਦੜੀਏ ਤੇਰੇ ਤੱਕੜੀ ਚ ਤੋਲੇ ਜਾਣਗੇ।
ਪਾਪ ਪੁੰਨ ਨੀ ਜਿੰਦੜੀਏ ਤੇਰੇ ਤੱਕੜੀ ਚ ਤੋਲੇ ਜਾਣਗੇ। ਪਾਪ ਪੁੰਨ ਨੀ ਜਿੰਦੜੀਏ ਤੇਰੇ ਤੱਕੜੀ ਚ ਤੋਲੇ ਜਾਣਗੇ।
ਬੋਲੋ ਸਾਰੇ। ਪਾਪ ਪੁੰਨ ਨੀ ਜਿੰਦੜੀਏ ਤੇਰੇ ਨੀ ਤੱਕੜੀ ਚ। ਸ਼ਾਬਾਸ਼। ਪਾਪ ਉਹ ਤੱਕੜੀ ਚ ਜੀ ਤੋਲੇ ਜਾਣਗੇ। ਉਹ ਤੱਕੜੀ ਚ ਜੀ ਪਿਆਰੇ ਤੋਲੇ ਜਾਣਗੇ।
ਤੱਕੜੀ ਚ ਜੀ ਤੋਲੇ ਜਾਣਗੇ। ਉਹ ਤੱਕੜੀ ਚ ਜੀ ਤੋਲੇ ਜਾਣਗੇ। ਤੱਕੜੀ ਚ ਜੀ ਤੋਲੇ ਜਾਣਗੇ। ਉਹ ਤੱਕੜੀ ਚ ਜੀ ਤੋਲੇ ਜਾਣਗੇ।
ਉਹ ਪਾਪ ਪੁੰਨ ਨੀ ਜਿੰਦੜੀਏ ਤੇਰੇ
ਤੱਕੜੀ ਚ ਤੋਲੇ ਜਾਣਗੇ।
ਉਹ ਪਾਪ ਪੁੰਨ ਨੀ ਜਿੰਦੜੀਏ ਤੇਰੇ
ਤੱਕੜੀ ਚ ਤੋਲੇ ਜਾਣਗੇ। ਪਾਪ ਪੁੰਨ ਦੀ ਜਿੰਦੜੀ ਏ ਤੇਰੇ
ਤੱਕੜੀ ਚ ਤੋਲੇ ਜਾਣਗੇ।
ਪਾਪ ਪੁੰਨ ਦੀ ਜਿੰਦੜੀ ਏ
ਤੱਕੜੀ ਚ ਤੋਲੇ।